ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ। ਸੁੱਤੇ ਪਏ ਪੁਲਿਸ ਵਾਲਿਆਂ ਤੇ ਕਹਿਰ ਟੁੱਟ ਗਿਆ। ਇੱਕ ਨਹੀਂ, ਦੋ ਨਹੀਂ, ਤਿੰਨ ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਗਈ। ਦਰਅਸਲ ਪੁਲਿਸ ਵਾਲੇ ਬੱਸ 'ਚ ਬਹਿ ਕੇ ਗੁਰਦਾਸਪੁਰ ਜਾ ਰਹੇ ਸੀ। ਪੁਲਿਸ ਮੁਲਾਜ਼ਮਾਂ ਨਾਲ ਭਰੀ ਹੋਈ ਬੱਸ ਹੋ ਗਈ ਹਾਦਸੇ ਦੀ ਸ਼ਿਕਾਰ ਤੇ ਜਦੋਂ ਹਾਦਸਾ ਹੋਇਆ ਉਦੋਂ ਜ਼ਿਆਦਾਤਰ ਮੁਲਾਜ਼ਮ ਸੁੱਤੇ ਪਏ ਸੀ, ਸੁੱਤੇ ਪਏ ਸੀ, ਸੁੱਤੇ ਪਏ ਸੀ। ਅੱਜ ਤੜਕੇ Jalandhar PAP ਤੋਂ ਗੁਰਦਾਸਪੁਰ ਵਾਸਤੇ ਪੁਲਿਸ ਮੁਲਾਜ਼ਮਾਂ ਨਾਲ ਭਰੀ ਹੋਈ ਬੱਸ ਰਵਾਨਾ ਹੋਈ ਸੀ। ਪੁਲਿਸ ਮੁਲਾਜ਼ਮ ਤੜਕੇ ਦਾ ਸਮਾਂ ਹੋਣ ਕਰਕੇ ਬੱਸ 'ਚ ਸੁੱਤੇ ਪਏ ਸੀ। ਜੋ ਦੱਸਿਆ ਜਾ ਰਿਹਾ ਹੈ, ਜ਼ਿਆਦਾਤਰ ਮੁਲਾਜ਼ਮ ਨੀਂਦ 'ਚ ਸੀ ਤੇ ਆਪਣੇ ਸਫ਼ਰ ਵੱਲ ਵਧ ਰਹੇ ਸੀ, ਪਰ ਇਸ ਗੱਲ ਤੋਂ ਅਣਜਾਣ ਸੀ ਕਿ ਇਹ ਸਫ਼ਰ ਮੌਤ ਵੱਲ ਜਾ ਰਿਹਾ ਹੈ। ਦਰਅਸਲ ਬੱਸ ਸੜਕ ਦੇ ਉੱਤੇ ਟਰਾਲੇ 'ਚ ਜਾ ਵੱਜੀ, ਜਿਸ ਦੇ ਨਾਲ ਬੱਸ ਦੇ ਡਰਾਈਵਰ, ਇੱਕ ਲੇਡੀ ਕਾਂਸਟੇਬਲ ਤੇ ਇੱਕ ਹੋਰ ਮੁਲਾਜ਼ਮ ਦੀ ਮੌਤ ਹੋ ਗਈ, ਜਦਕਿ ਕਰੀਬ 4 ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ। ਜਿਹੜੇ ਮੁਲਾਜ਼ਮ ਬਚੇ ਨੇ, ਜੇ ਉਹਨਾਂ ਦੀ ਮੰਨੀਏ ਤੇ ਜਿਸ ਵੇਲੇ ਹਾਦਸਾ ਹੋਇਆ ਮੁਲਾਜ਼ਮ ਤਾਂ ਨੀਂਦ 'ਚ ਸੀ, ਪਰ ਡਰਾਈਵਰ ਆਪਣੀ ਮੰਜ਼ਿਲ ਵੱਲ ਨੂੰ ਜਾ ਰਿਹਾ ਸੀ। ਹਾਲਾਂਕਿ ਹਾਦਸੇ ਦੀ ਸਹੀ ਵਜ੍ਹਾ ਕੀ ਰਹੀ, ਇਸ ਦੇ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ, ਕਿਉਂਕਿ ਸਭ ਨੂੰ ਉਦੋਂ ਹੀ ਹਾਦਸੇ ਦਾ ਪਤਾ ਲੱਗਿਆ ਜਦੋਂ ਜ਼ੋਰਦਾਰ ਆਵਾਜ਼ ਆਈ ਤੇ ਬੱਸ ਟਰਾਲੇ 'ਚ ਜਾ ਵੱਜੀ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਦੇ ਉੱਤੇ ਮੁਕੇਰੀਆਂ ਥਾਣੇ ਦੀ ਪੁਲਿਸ ਪਹੁੰਚ ਗਈ ਤੇ ਬਚਾਅ ਕਾਰਜ ਸ਼ੁਰੂ ਕੀਤਾ ਗਿਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੋਈ ਇਹ ਘਟਨਾ। DainikMail Punjabi TV ਦੇ ਲਈ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਇਹ ਕਿੱਦਾਂ ਐਕਸੀਡੈਂਟ ਹੋਇਆ ਭਾਜੀ ਇਹ?
ਐਕਸੀਡੈਂਟ ਦਾ ਪਤਾ ਨੀਂਦ ਨੂੰ ਉਹਦੇ 'ਚ ਆਈ ਆ, ਨੀਂਦ ਆ ਗਈ ਬੰਦੇ ਨੂੰ, ਮਾਰਤੀ ਖੜੇ ਟਰਾਲੀ ਦੇ ਵਿੱਚ।
ਇਹ ਫਿਰ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਇਹ 6:30 ਵਜੇ ਦਾ ਟਾਈਮ ਸੀ।
ਹਾਂਜੀ?
6:30 ਵਜੇ ਦਾ।
ਅੱਛਾ, 6:30 ਵਜੇ ਦਾ।
6:30 ਦਾ ਟਾਈਮ ਸੀ। ਬੰਦਾ ਗਿਆ ਪੁਲਿਸ ਵਾਲਾ ਗੁਰਦੁਆਰਾ ਸਾਹਿਬ, ਉੱਥੋਂ ਬੰਦੇ ਬੁਲਾ ਕੇ ਲਿਆਇਆ।
ਹਾਂ। ਹਾਂ।
ਦੇਖਿਆ ਹੋਣਗੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਸੀ ਬੰਦਿਆਂ ਨੂੰ ਬਹੁਤ ਜ਼ਿਆਦਾ।
ਹਾਂ।
ਫਿਰ ਮੈਂ ਗੁਰਦੁਆਰਾ ਸਾਹਿਬ ਗ੍ਰੰਥੀ ਦੀ ਡਿਊਟੀ ਕਰੀਦੀ ਆ।
ਅੱਛਾ।
ਮੈਂ ਤਾਂ ਚੱਲ ਗਿਆ ਅਰਦਾਸ ਕਰਨ, ਫਿਰ ਬੰਦੇ ਇੱਥੇ ਲੱਗੇ ਨੇ। ਪਰ ਇੱਥੇ ਤਾਂ ਕਾਨੂੰਨ ਇੰਨਾ ਮਾੜਾ ਵੀ ਕੋਈ JCB ਨਹੀਂ ਇੱਥੇ, ਕੋਈ ਟ੍ਰੇਨ ਨਹੀਂ ਆਈ, ਕਿੱਦਾਂ ਬੰਦੇ ਸਹਿਕ ਸਹਿਕ ਮਰਨ ਡੇ ਆ ਇੱਥੇ। ਇੰਨਾ ਵੀ ਨਹੀਂ ਹੋਣਾ ਚਾਹੀਦਾ, ਬੰਦੇ ਨੂੰ ਚੀਜ਼ਾਂ ਉਪਲਬਧ ਹੋਣੀਆਂ ਚਾਹੀਦੀਆਂ ਤੇ ਕਰੇਨ ਕਰੂਨ ਤੇ ਆਉਣੀ ਚਾਹੀਦੀ। ਇੰਨੇ 5:30 ਦਾ ਐਕਸੀਡੈਂਟ ਹੋਇਆ ਤੇ ਅਜੇ ਤੱਕ ਕੋਈ ਚੀਜ਼ ਨਹੀਂ ਆਈ ਇੱਥੇ।
ਸਰ।
ਸਵੇਰੇ ਮਾਰਨਿੰਗ 6 ਵਜੇ ਦੇ ਕਰੀਬ ਜੀ ਸਾਡੇ ਗੁਰਦਾਸਪੁਰ ਦੀ ਡਰਾਈਵਰ ਫੋਰਸ ਲੈ ਕੇ ਜਲੰਧਰ ਤੋਂ TAP ਤੋਂ ਲੈ ਕੇ ਆ ਰਿਹਾ ਸੀਗਾ ਜੀ। ਉਹ ਅਚਾਨਕ ਇੱਥੇ ਟਰਾਲਾ ਖੜਾ ਸੀਗਾ ਰੋਡ ਤੇ, ਉਹਦੇ ਵਿੱਚ ਵੱਜ ਗਈ ਆ। ਉਹ ਵੱਜਣ ਕਾਰਨ ਜਿਹੜੇ ਹੈਗੇ ਡਰਾਈਵਰ ਦੀ ਡੈਥ ਹੋ ਗਈ ਆ, ਇੱਕ ਨਾਲ ਲੇਡੀ ਕਨਸਟੇਬਲ ਸੀ ਉਹਦੀ ਡੈਥ ਹੋਈ ਆ ਜੀ, ਇੱਕ ਮੁਲਾਜ਼ਮ ਹੋਰ ਆ ਜਿਹਦੀ ਡੈਥ ਹੋਈ ਆ ਤੇ ਤਿੰਨ ਚਾਰ ਮੁਲਾਜ਼ਮ ਇੰਜਰਡ ਹੋਏ ਆ ਜੀ। ਉਹਨਾਂ ਨੂੰ ਫਸਟ ਦੇ ਕੇ ਹਸਪੀਟਲ ਭੇਜਿਆ ਜੀ। ਉੱਥੋਂ ਕੁਛ ਰੈਫਰ ਕੀਤੇ ਦੋ ਜੀ ਜਲੰਧਰ ਨੂੰ ਤੇ ਬਾਕੀ DSP ਸਾਹਿਬ ਆ ਸਾਡੇ ਵਿਰਕ ਸਾਹਿਬ ਮੌਕੇ ਤੇ ਜੀ, ਉੱਥੇ ਉਹ ਕਰ ਰਹੇ ਆ ਜੀ।
ਇਹ ਹਾਦਸੇ ਦੇ ਕਾਰਨਾਂ ਦਾ ਪਤਾ ਲੱਗ ਸਕਦਾ ਹੈ?
ਅਜੇ ਫਿਲਹਾਲ ਕੋਈ ਕਾਰਨਾਂ ਦਾ ਪਤਾ ਨਹੀਂਗਾ ਜੀ ਕਿਵੇਂ ਹੋਇਆ ਜੀ। ਉਹ ਬਾਕੀ ਸਾਰੀ ਜਾਣਕਾਰੀ ਦੇਖਦੇ ਹਾਂ ਜੀ, ਉਸ ਤੋਂ ਬਾਅਦ ਦੇਵਾਂਗੇ।
ਇਹ ਮੁਲਾਜ਼ਮਾਂ ਨਾਲ ਭਰੀ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਮੁਲਾਜ਼ਮਾਂ ਦੀ ਜਿਹੜੀ ਬੱਸ ਹੈ ਜੀ, ਇਹ ਜਲੰਧਰ ਤੋਂ PAP centre ਤੋਂ ਲੈ ਕੇ ਇਹ ਆਪਣੇ ਗੁਰਦਾਸਪੁਰ ਨੂੰ ਜਾ ਰਹੇ ਸੀਗੇ।
ਠੀਕ ਹੈ, ਤੇ ਕਿੰਨੇ ਕੁ ਜਾਣੇ ਸੀਗੇ ਜੀ?
ਮੁਲਾਜ਼ਮ ਸੀਗੇ ਜੀ 15-20 ਜਣੇ ਸੀਗੇ।
ਠੀਕ ਹੈ, ਸ਼ੁਕਰੀਆ।
ਧੰਨਵਾਦ। ਕਿਹੜੀ ਜਗ੍ਹਾ ਤੋਂ ਭਾਜੀ ਆ ਰਹੇ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਦੱਸੋ ਤੁਸੀਂ।
ਅਸੀਂ ਜਲੰਧਰ ਡਿਊਟੀ ਵਾਸਤੇ ਗੁਰਦਾਸਪੁਰ ਜਾ ਰਹੇ।
ਅੱਛਾ, ਗੁਰਦਾਸਪੁਰ, ਠੀਕ ਹੈ। ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਇਹ?
ਅਸੀਂ ਉੱਥੋਂ 5 ਵਜੇ ਚੱਲੇ।
5 ਵਜੇ ਉੱਥੋਂ ਸਾਡੀ ਗੱਡੀ ਬਿਲਕੁਲ ਬਾਹਰ ਨਿਕਲ ਗਈ ਆ ਤੇ ਤੁਹਾਡੇ ਸਾਹਮਣੇ ਲਾ ਲਓ 5 ਉੱਥੋਂ ਜਲੰਧਰ ਤੋਂ ਇੱਥੇ ਤੱਕ ਦਾ ਬਹੁਤ ਬਹੁਤ ਘੰਟੇ ਦਾ ਸਫ਼ਰ ਹੈ ਸਾਰਾ।
ਠੀਕ ਹੈ ਜੀ।
ਉਹ ਘੰਟੇ 'ਚ ਅਸੀਂ ਇੱਥੇ ਪਹੁੰਚੇ ਹਾਂ ਤੇ ਗੱਡੀ ਤੋਂ ਸਾਨੂੰ ਤਾਂ ਆਪ ਨਹੀਂ ਪਤਾ, ਸਾਰੇ ਬੰਦੇ ਘੱਟੋ ਘੱਟ ਕਈਆਂ ਦੇ ਅੱਖਾਂ ਉੱਖਾਂ ਲੱਗੀਆਂ ਹੋਈਆਂ, ਜਦੋਂ ਸੁੱਤੇ ਪਏ ਇਹ ਤਾਂ ਵਿੱਚ ਜਾਗਦੇ ਵੀ ਇਹ ਰੋਲੀ ਪੈ ਗਈ ਇੱਕ ਵਾਰ ਵੀ ਗੱਡੀ ਰੋਂਗ ਸਾਈਡ ਚੱਲ ਗਈ ਹੈ ਤੇ ਉਹਦੇ ਪਤਾ ਲੱਗਾ ਜਦੋਂ ਦੇਖੀ ਆਹ ਕਰਕੇ ਵੱਜੀ ਹੈ ਗੱਡੀ ਵਿੱਚ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੁਹਾਡੇ ਸਾਹਮਣੇ ਸਰ, ਇੱਕ ਦੋ ਡੱਡ ਵੀ ਹੋ ਗਏ ਆ।
ਇੱਕ ਦੋ ਡੈਥ ਹੋ ਗਈ।
ਹਾਂ, ਤੇ ਬਾਕੀ ਸਾਰੇ ਜ਼ਖਮੀ ਆ, ਮਤਲਬ ਜ਼ਖਮੀ ਬਹੁਤ ਆ ਜਿਨ੍ਹਾਂ ਨੂੰ ਹੁਣ ਹਸਪਤਾਲ ਲੈ ਗਏ ਆ। ਘੱਟੋ ਘੱਟ 10-12 ਜਿਹੜੇ ਜ਼ਖਮੀ ਆ, 10 ਹੋਣੇ ਆ ਜਿਹੜੇ ਹਸਪਤਾਲ ਲੈ ਗਏ।
ਠੀਕ ਹੈ, ਆਪਣਾ ਕੀ ਨਾਮ ਹੈ?
ਮੇਰਾ ਐਸਆਈ ਜਤਿੰਦਰ singh ਮੇਰਾ ਨਾਮ ਹੈ, ਮੈਂ ਪੀਏਪੀ ਜਲੰਧਰ 'ਚ ਉੱਥੇ ਡਿਊਟੀ ਕਰਦਾ।
ਓਕੇ।
ਅਸੀਂ ਬਟਾਲੇ।
ਧੰਨਵਾਦ।
ਸਰ, ਕਿੱਦਾਂ ਹੋਈ ਹੈ ਦੁਰਘਟਨਾ?
ਸਰ, ਮੈਂ ਏਐਸਆਈ ਹਾਂ, ਪਠਾਨਕੋਟ ਏਐਸਆਈ ਕੁਲਵਿੰਦਰ singh. ਮੇਰਾ ਪਿੰਡ ਨਾਲ ਪੰਡੋਰੀ ਹੈ। ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਸਵੇਰੇ ਤੇ ਮੇਰੇ ਚਾਚੇ ਦਾ ਬੇਟਾ ਮੈਨੂੰ ਮਿਲਿਆ ਜੋ ਗੰਨੇ ਦੀ ਟਰਾਲੀ ਲੈ ਕੇ ਮੁਕੇਰੀਆਂ ਜਾ ਰਿਹਾ ਸੀ। ਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤੇ ਉਹਦਾ ਫੋਨ ਆਇਆ, ਕਹਿੰਦਾ ਜੀ punjab police ਦੀ ਬੱਸ ਜਿਹੜੀ ਹੈ ਇੱਕ ਟਰਾਲੇ ਵਿੱਚ ਵੱਜ ਗਈ ਭਾਜੀ ਤੇ ਬਹੁਤ ਨੁਕਸਾਨ ਹੋਇਆ, ਤੁਸੀਂ ਜਲਦੀ ਤੋਂ ਜਲਦੀ ਬੰਦੇ ਲੈ ਕੇ ਤੇ ਐਮਏ ਪਹੁੰਚ ਜਾਓ। ਮੈਂ ਉਸੇ ਵੇਲੇ ਮੁੰਡੇ ਆਪਣੇ ਨਾਲ ਦੇ ਲਏ ਤੇ ਇੱਥੇ ਆ ਗਿਆ। ਮੇਰਾ ਬ੍ਰਦਰ ਤੇ ਹੋਰ ਚਾਚੇ ਦੇ ਬੇਟੇ ਹੋਰ ਜਿਹੜੇ ਉਹ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਬੱਸ ਵਿੱਚ ਆਪਣੀ ਕਰ ਰਹੇ ਸੀ ਕੋਸ਼ਿਸ਼ ਉਹਨਾਂ ਨੂੰ ਕੱਢਣ ਦੀ, ਤੇ ਉਦੋਂ ਅਸੀਂ ਵੀ ਆ ਗਏ। ਅਸੀਂ ਆ ਕੇ ਵੇਖਿਆ ਬੱਸ ਜਿਹੜੀ ਬੁਰੀ ਤਰ੍ਹਾਂ ਫਸੀ ਸੀ। ਟਰੈਕਟਰ ਨਾਲ ਵੀ ਕੱਢੀ, ਟਰਾਲਾ ਵੀ ਅਸੀਂ ਅੱਗੇ ਪਿੱਛੇ ਕੀਤਾ, ਪਰ ਕੋਈ ਬਾਹਰ ਨਹੀਂ ਚੱਲੀ। ਮੁਕੇਰੀਆਂ ਥਾਣੇ ਫਿਰ ਮੈਂ ਫੋਨ ਕੀਤਾ ਮੁਨਸ਼ੀ ਨੂੰ, ਉਹ ਕਹਿੰਦੇ ਅਸੀਂ ਜਲਦੀ ਪਹੁੰਚ ਰਹੇ ਹਾਂ।
ਕਿੰਨੇ ਲੋਕਾਂ ਦੀ ਮੌਤ ਹੋਈ?
ਇਹਦੇ ਵਿੱਚ ਇੱਕ ਲੜਕੀ ਸੀ ਤੇ ਇੱਕ ਏਐਸਆਈ ਹੈ ਜਿਹੜਾ ਅਸੀਂ ਕੱਢ ਕੇ ਤੇ ਮੁਕੇਰੀਆਂ ਭੇਜ ਦਿੱਤਾ, ਉਹ ਤੇ ਡੈੱਡ ਬੋਡੀ ਸੀ। ਤੇ ਬਾਕੀ 4-5 ਜਿਹੜੇ ਮੁਲਾਜ਼ਮ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਤੇ ਡਰਾਈਵਰ ਜਿਹੜਾ ਆ ਉਹ ਬੁਰੀ ਤਰ੍ਹਾਂ ਫਸਿਆ, ਉਹਨੂੰ ਅਸੀਂ ਕੱਢ ਰਹੇ ਹਾਂ।
ਗੱਲ ਕਰੀ, ਹੁਣ ਤੱਕ ਪਤਾ ਲੱਗ ਪਾਇਆ ਕਿ ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀਗੀ?
ਇਹ ਬੱਸ Jalandhar PAP ਤੋਂ ਡਿਊਟੀ ਜਾ ਰਹੀ ਗੁਰਦਾਸਪੁਰ, ਤੇ ਗੁਰਦਾਸਪੁਰ ਸ਼ਹਿਰ ਜ਼ਿਲ੍ਹੇ ਦੀ ਬੱਸ ਸੀ ਜਿਹੜੀ ਮੁਲਾਜ਼ਮ ਲੈ ਕੇ ਆ ਰਹੀ ਸੀ, ਗੁਰਦਾਸਪੁਰ ਜਾ ਰਹੀ, ਇੰਨਾ ਪਤਾ ਲੱਗਾ ਜੀ। ਤੇ।